ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਨੇ ਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਜਾਨਵਰ ਦੋ ਦਿਖਾਵਾਂਗੇ, ਇੱਕ ਦਿਖਾਵਾਂਗੇ ਪੰਜਾਬ ਵਾਲੀ ਜਰਸੀ ਫੁੱਲ ਹੈਵੀ ਤੇ ਇੱਕ ਸੱਜਣੋ ਆ ਝੋਟੀ ਦਿਖਾਵਾਂਗੇ ਮੋਹਰਾ ਨਸਲ ਦੀ, ਮੂੰਹੋਂ ਦੋ ਦੰਦ ਆ, ਚੌਕ ਦੇ ਦੰਦ ਹਲੇ ਥੋੜੇ ਥੋੜੇ ਚੱਕੇ ਨੇ। ਜੇ ਗੱਲ ਕਰ ਲਈਏ ਨਾਲ ਵੀ ਸੱਜਣੋ ਕੱਟੀ ਆ ਤੇ ਦੁੱਧ ਵੀ ਇਹਦੇ ਥੱਲੇ ਬਾਰਾਂ ਕਿਲੋ, ਬਾਈ ਕਹਿੰਦਾ ਦਸਾਂ ਬਾਰਾਂ ਦਿਨਾਂ ਦੀ ਸੂਈ ਥੱਲੇ ਰੈਡੀ ਆ ਇਸ ਟਾਈਮ ਦਾ। ਕੱਦ ਵਿੱਡ ਵਾਲੀ ਝੋਟੀ ਆ ਤੇ ਜਿਹੜੀ ਬੱਚੀ ਆ ਯਾਰ, ਬੱਚੀ ਦਾ ਵੀ ਕੋਈ ਲੇਖਾ ਨਹੀਂ, ਲਾਜਵਾਬ ਚੀਜ਼ ਆ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਚੀਜ਼ਾਂ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ ਤੁਹਾਨੂੰ। ਆ ਜਾ ਜੱਸਿਆ, ਹੋਰ ਕਿਵੇਂ ਆ?
ਬਹੁਤ ਵਧੀਆ ਬਾਈ।
ਠੀਕ ਠਾਕ ਹੈ?
ਹਾਂ, ਪੂਰੇ ਵਧੀਆ, ਐਨ ਜਮਾ ਜੇ ਤੁਸੀਂ ਇਹ ਹਾਜ਼ਰ ਹੋ ਆਪਣੇ ਨਾਲ।
ਚੜ੍ਹਦੀ ਕਲਾ ਜਮਾ ਐਨ? ਹਾਂ, ਚੜ੍ਹਦੀ ਕਲਾ ਹੀ ਆ। ਚਾਰ ਚੂਰ ਦਾ ਕੰਮ ਨਿਮੇੜਤਾ, ਚੱਲੀ ਜਾਂਦਾ।
ਚਾਰ ਹੱਥ ਰਹਿੰਦਾ ਆਪਣਾ, ਚੱਲੀ ਜਾਂਦਾ ਸੰਘਰਸ਼ ਲੰਮੇ ਨੇ।
ਹਾਂ, ਆ ਝੋਟੀ ਤੋਂ ਕਰ ਲੈਣਾ ਸ਼ੁਰੂ ਹਨਾ।
ਹਾਂ, ਇਧਰੋਂ ਕਰ ਲਓ।
ਹਾਂ, ਆ ਝੋਟੀ ਤੇ ਮਾਰਦੇ ਵੀ ਗੱਗੂ ਕੈਮਰਾ ਐਨ ਸਮਾਰ ਕੇ ਉਸਤਾਦ ਖੋਲ ਕੇ ਤੋੜ ਦੇ, ਨਾਲ ਨਾਲ ਇਹਦੀ ਦੱਸ ਦੇ ਡਿਟੇਲ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਦਾ?
ਇਹ ਸੂਆ ਪਹਿਲਾ ਸੂਈ ਆ ਵੀਰੇ,
ਸੂਆ ਪਹਿਲਾ ਸੂਈ ਆ, ਕਿੰਨੇ ਦਿਨ ਦੀ ਸੂਈ ਆ?
ਇਹਨੂੰ ਅੱਜ ਗਿਆਰਵਾਂ ਦਿਨ ਆ ਸੂਈ ਨੂੰ।
ਗਿਆਰਵਾਂ ਬਾਰਵਾਂ ਦਿਨ ਸੂਈ ਨੂੰ ਆ, ਨਾਲ ਇਹਦੇ ਕੱਟੀ ਆ।
ਨਾਲ ਦੰਦਾਂ 'ਚ ਬਈ ਦੋ ਦੰਦ ਝੋਟੀ ਆ।
ਦੰਦਾਂ 'ਚ ਕਿਵੇਂ ਆ? ਹਾਂ, ਨੇੜੇ ਲਾ ਕੇ ਦਿਖਾ ਦੇ ਸਮਾਰ ਕੇ। ਦੰਦਾਂ 'ਚ ਹੈਗੀ ਆ ਸੱਜਣੋਂ ਦੋ ਦੰਦ, ਚੌਕ ਦੇ ਦੰਦ, ਜਿਵੇਂ ਬਾਈ ਨੇ ਦੱਸਿਆ ਵੀ ਥੋੜੇ ਥੋੜੇ ਚੱਕਦੀ ਆ ਇਹ।
ਹਾਂ, ਥੋੜੇ ਥੋੜੇ ਦੰਦ ਚੱਕਦੀ ਐ।
ਬਾਕੀ ਆ ਇੱਥੇ ਖੜਾ ਲਾ ਮੜੀ ਆ, ਇੱਥੋਂ ਦਿਖਾ ਦੇ ਲੰਬਾਈ ਲੰਬੂਈ, ਮੂਹਰੋਂ ਦਿਖਾ ਦੇ ਫੇਸ ਕੁਆਲਿਟੀ। ਜੇ ਗੱਲ ਕਰ ਲਈਏ ਸੱਜਣੋਂ ਯਾਰ, ਬਾਡੀ ਵਾਲੀ ਝੋਟੀ ਆ, ਕੱਦ ਵਿੱਡ ਹੈਗਾ ਫੁੱਲ ਵੱਡਾ ਤੇ ਲੈਂਥ ਵੀ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ, ਤੇ ਜਿਹੜਾ ਥਣ ਥਣੌਟ ਆ, ਇੱਥੇ ਤੋਂ ਥਣ ਥਣੌਟ ਵੀ ਚੰਗਾ ਲੱਗਿਆ। ਹਾਂ, ਐ ਨੂੰ ਹੋ ਕੇ ਦਿਖਾ ਦੇ, ਪਛਾਣ ਨੂੰ ਥੋੜਾ ਡਰਦੀ ਆ। ਲੈ ਲੈ ਚੱਲ ਜੱਸੇ, ਗਿਆਰਾਂ ਬਾਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਆ?
ਦੁੱਧ ਜਮਾ ਬਾਰਾਂ ਲੀਟਰ ਜਮਾ ਠੰਡਾ ਦੁੱਧ ਤਿਆਰ ਹੈ,
ਬਾਰਾਂ ਲੀਟਰ ਠੰਡਾ ਤਿਆਰ ਆ, ਡੰਗ ਦੋ ਡੰਗ ਚਾਰ ਡੰਗ ਚਵਾ ਦਾਂਗੇ।
ਬੰਦਾ ਚਾਹੇ ਜਿੰਨੇ ਮਰਜ਼ੀ ਡੰਗ ਚੋਲੇ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਹੜਾ ਟਾਈਮ ਆ, ਟਾਈਮ ਹੈਗਾ ਦੁਪਹਿਰ ਦਾ, ਕਿਉਂਕਿ ਚਵਾਈ ਦੇ ਹਲੇ ਇਹਦੇ ਕਈ ਘੰਟੇ ਪਏ ਨੇ। ਉਹ ਹਿਸਾਬ ਨਾਲ ਇਹਦੇ ਹਵਾਨੇ ਦੀ, ਲੇਵੇ ਦੀ ਸੱਜਣੋਂ ਜੱਜਮੈਂਟ ਕਰ ਲਿਓ। ਤੇ ਨਾਲ ਇਹਦੇ ਹੈਗੀ ਆ ਆਹ ਕੱਟੀ ਆ। ਜੇ ਗੱਲਬਾਤ ਕਰ ਲਈਏ ਯਾਰ, ਕੱਟੀ ਵੀ ਪੂਰੀ ਹੈਵੀ ਆ। ਉਹ ਕੱਟੀ ਐ ਲੱਗਦਾ ਜਿਵੇਂ ਬਾਹਲੇ ਚਿਰ ਦੀ ਹੁੰਦੀ ਆ ਨਾ, ਕਿਵੇਂ?
ਇਹ ਚੰਗੇ ਸੀਮਨ ਦੀ ਹੈ ਨਾ ਵੀਰੇ ਵੀ।
ਅੱਛਾ, ਕੱਟੀ ਵੀ ਬਾਈ ਕਹਿੰਦਾ ਚੰਗੇ ਟੀਕੇ ਦੀ ਆ।
ਹਾਂ, ਪੂਰੇ ਚੰਗੇ ਸੀਮਨ ਦੇ ਦੀ, ਆਪਾਂ ਸਾਰੀ ਡਿਟੇਲ ਵੀ ਦੇ ਦਾਂਗੇ ਆਪਾਂ ਝੋਟੀ ਦੀ।
ਹਾਂ, ਤੇ ਕੱਟੀ ਵੀ ਯਾਰ ਜੇ ਗੱਲ ਕਰ ਲਈ ਆਪਦੀ ਮਾਂ ਵਾਂਗੂ ਲੰਬੀ ਲੰਬੀ ਬਹੁਤ ਬਣੂ, ਕੱਦ ਕਾਠ ਵਾਲੀ ਬਣੂ।
ਜਿਹੜੀ
ਇੱਥੋਂ ਦਿਖਾ ਦੇ ਗੱਗੂ ਥਣ ਥਨੋਟ ਅਗਲੇ ਬੰਨੇ।
ਜਿਹੜੀ ਦੀ ਝੋਟੀ ਦੀ ਮਾਂ ਹੈ ਉਹ ਹਰਿਆਣੇ ਦੀ ਹੈ,
ਹਾਂਜੀ, ਠੀਕ ਹੈ ਗੱਲ, ਚੰਗੇ ਦੁੱਧ ਵਾਲੀ ਆਊਗੀ ਆ।
ਪੂਰੇ ਚੰਗੇ ਦੁੱਧ ਵਾਲੀ ਮਾਂ ਹੈ ਇਹਦੀ।
ਹਜੇ ਮੈਲਾ ਮੂਲਾ ਚੱਲ ਕੇ ਦੁੱਧ ਵੱਧ ਸਕਦੀ ਆ।
ਹਲੇ ਮੈਲਾ ਇਹ ਅੱਜ ਸਟਾਰਟ ਕਰਿਆ ਨੇ।
ਅੱਛਾ,
ਹਾਂ, ਹਲੇ ਮੈਲੇ ਮੂਲੇ ਤੇ ਹੁਣ ਚੱਲੂਗੀ, ਫੇਰ ਮੈਲੇ ਸਾਫ਼ ਹੋ ਕੇ ਜਮਾ ਰੈਡੀ ਠੰਡਾ ਵਧਾ ਵੀ ਸਕਦੀ ਆ ਗਰਮੀ ਦੇ ਮੌਸਮ ਕਰਕੇ, ਕਈ ਵਾਰ ਮਾੜਾ ਮੋਟਾ ਇੱਧਰ ਉੱਧਰ ਹੋ ਜੇ ਹਨਾ।
ਬਾਰਾਂ ਕਿਲੋ ਹੁਣ ਰੈਡੀ ਆ, ਕਿਲੋ ਦੋ ਕਿਲੋ ਵਧਾ ਦੂਗੀ। ਹਾਂ, ਗਰਮੀ ਦੇ ਮੌਸਮ ਕਰਕੇ ਤੁਸੀਂ ਯਾਰ ਅੱਜ ਬਾਰਾਂ ਚਾਹੇ ਬਾਈ ਤੋਂ ਬਾਰਾਂ ਮੰਨ ਕੇ ਲੈ ਲਿਓ, ਉਹ ਤੁਹਾਡੀ ਕਿਸਮਤ ਆ ਹਨਾ। ਅੱਗੇ ਚੌਦਾਂ ਕਰਦੇ, ਤੇਰਾਂ ਕਰਦੇ।
ਚੌਦਾਂ ਤੋਂ ਪਲੱਸ ਤਾਂ ਬਿਨਾਂ ਖੁੱਲਾ ਚੱਲਣਾ ਹੀ ਚੱਲਣਾ ਹੈ, ਚੌਦਾਂ ਤੋਂ ਘੱਟ ਨਹੀਂ ਦੁੱਧ ਚ ਕਰ ਹੈਗੀ ਗੀ।
ਅੱਛਾ, ਹਾਂ, ਇੱਥੇ ਤੋਂ ਲੰਬਾਈ ਲੰਬੂਈ ਦਿਖਾ ਦੇ, ਬਾਡੀ ਬੂਡੀ ਬਹੁਤ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਇੱਥੇ ਤੋਂ ਯਾਰ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲਿਓ ਮੇਰੇ ਕੱਦ ਤੋਂ, ਕਿਉਂਕਿ ਕੱਦ ਵਿੱਡ ਵੀ ਝੋਟੀ ਦਾ ਚੰਗਾ, ਫੁੱਲ ਲੰਬਾਈ ਚ ਆ ਗਈ ਤੇ ਫੁੱਲ ਉੱਚੇ ਕੱਦ ਚ ਆ। ਪੈਸੇ ਇਹਦੇ ਕਿੰਨੇ ਲਵਾਂਗੇ?
ਪੈਸੇ ਬਾਈ ਆ ਪਚਾਨਵੇਂ ਕਰਾ ਲਓ ਮੁੱਲ, ਜਿੰਨਾ ਮਰਜ਼ੀ ਕਰਾ ਲਓ, ਲੱਖ ਕਰਾ ਲਓ ਹਨਾ, ਪੂਰੇ ਆਪਾਂ ਪਚਾਸੀ ਦੀ ਅੱਜ ਝੋਟੀ ਦੇ ਦਿਆਂਗੇ।
ਹਾਂਜੀ, ਪੂਰੇ ਪਚਾਸੀ ਦੀ, ਇਹ ਫਿਕਸ ਰੇਟ ਦੇ ਹੀ ਆ।
ਜਮਾ ਫਿਕਸ ਇਹਦੇ ਵਿੱਚ ਬਸ ਆਪਾਂ ਸੋੜ ਸੱਪੇ ਹੀ ਕਰਨਾ।
ਤਾਂ ਸੱਜਣੋ ਰੇਟ ਇਹ ਫਿਕਸ ਹੀ ਆ। ਤੇ ਬਾਕੀ ਝੋਟੀ ਯਾਰ ਇੰਨੇ ਕੁ ਰੁਪਏ ਓਟ ਦੀ ਵੀ ਆ, ਕਿਉਂਕਿ ਕੱਦ ਵਿੱਡ ਵੀ ਫੁੱਲ ਵੱਡਾ, ਉਹੀ ਗੱਲ ਆ, ਪਿੱਛੇ ਵੀ ਇਹਦੇ ਫੀਮੇਲ ਕਾਫ ਆ। ਤੇ ਹੁਣ ਮਾਰਦੇ ਕੈਮਰਾ ਸੱਜਣਾ ਇਧਰਲੇ ਬੰਨੇ ਆ ਚੀਜ਼ ਤੇ ਮਾਰਦੇ, ਇਹਦੀ ਡਿਮਾਂਡ ਬਾਹਲੀ ਰਹਿੰਦੀ ਆ। ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਦੂਸਰਾ ਵੀਰੇ।
ਇਹ ਦੂਜਾ ਸੂਆ ਸੂੰਦੀ ਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਹਾਂ, ਇਹ ਲੈ ਜੂ ਬਈ ਹਜੇ ਪੰਜ ਤੋਂ ਵੱਧ ਹੀ, ਭਾਵੇਂ ਇੱਕ ਇੱਕ ਦੋ ਦਿਨ ਲੈ ਜੇ, ਪੰਜ ਸੱਤ ਦਿਨ ਆਰਾਮ ਨਾਲ ਖੁੱਲੇ ਲੈ ਕੇ ਜਾਣੇ ਨੇ ਇਹਨੇ।
ਅੱਛਾ, ਪੰਜ ਸੱਤ ਦਿਨ ਲੈ ਜੂਗੀ। ਹਾਂ, ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ ਜੇ ਗੱਲਬਾਤ ਕਰ ਲਈਏ, ਕਿਉਂਕਿ ਕੱਦ ਵਿੱਡ ਵੀ ਇਹਦਾ ਚੰਗਾ ਤੇ ਲੇਵੇ ਲੂਵੇ ਦੀ ਬਣਾਵਟ ਵੀ ਚੰਗੀ ਆ ਤੇ ਜਾਨ ਜੂਨ ਵੀ ਚੰਗੀ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ।
ਲੈਂਥ ਲੂੰਥ ਦੀ ਪੂਰੀ ਚੰਗੀ ਆ ਵੀਰੇ, ਪੂਰੀ ਫੁੱਲ ਰਾਜੀ ਹੈਗੀ।
ਹਾਂ, ਇੱਥੇ ਇੱਥੇ ਰੋਕ ਲੈ। ਹਾਂ, ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਬਹੁਤ ਆ। ਤੇ ਦਿਨ ਹਲੇ ਪੰਜ ਤੋਂ ਸੱਤ ਬਾਈ ਕਹਿੰਦਾ ਕੱਢ ਦੂਗੀ, ਆਰਡਰ ਊਡਰ ਬਹੁਤ ਬਣਾਊਗੀ ਅਜੇ। ਨਾੜਾ ਨੂੜਾ ਵੀ ਚੈੱਕ ਕਰ ਸਕਦੇ ਹੋ ਅਗਲੇ ਬੰਨਿਓ। ਤੇ ਲੈ ਚੱਲ ਇਹਨੂੰ। ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋ, ਬਾਡੀ ਬੂਡੀ ਵੀ ਚੰਗੀ ਆ, ਮੈਂ ਵਰਗੀ ਬਾਡੀ ਆ। ਸੂਆ ਕਿਹੜਾ ਜੱਸੇ ਦਾ?
ਇਹ ਸੂਆ ਵੀਰੇ ਦੂਸਰਾ ਸੁੰਦੇ ਜਮਾ ਰੀਜਨਲ।
ਸੂਆ ਸੂੰਦੀ ਆ ਦੂਜਾ।
ਹਾਂ,
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹ ਦੁੱਧ ਦਾ?
ਇਹਦਾ ਬਈ ਯਾਰ ਜਿੰਨੇ ਮਰਜ਼ੀ ਕਹਾਈ ਚੱਲੋ, ਪੱਚੀ ਲੀਟਰ ਦਾ ਇਹਦਾ ਰਿਕਾਰਡ ਰਿਹਾ ਪਹਿਲਣ ਦਾ।
ਠੀਕ ਹੈ, ਠੀਕ ਹੈ ਗੱਲ। ਪਹਿਲਣ ਦਾ ਚੌਵੀ ਪੱਚੀ ਕਿਲੋ ਦਾ। ਹਾਂ, ਪਾਸੇ ਨੂੰ ਹੋਇਆ, ਇੱਥੋਂ ਲੰਬਾਈ ਲੰਬੂਈ ਦਿਖਾ ਦਈਏ ਸਮਾਰ ਕੇ।
ਹਾਂ, ਚੋ ਬਾਕੀ ਦੇ ਬਰੀਕ ਬਰੀਕ ਬੇਂਸ ਦੇਖ ਲਓ ਲੇਵੇ ਤੇ, ਹਜੇ ਤਿਆਰ ਹੋਣਾ। ਮਿਲਕ ਪਾਈਪ ਦੇਖ ਲਓ ਕਿੰਨੀ ਡਬਲ ਜਾਂਦੀ ਹੈ ਮੂਹਰੇ, ਰੱਸਾ ਪਾਈਪ ਦੇਖ ਲਓ।
ਹਾਂ, ਆਹ ਰੱਸਾ ਵੀ ਚੈੱਕ ਕਰ ਲਿਓ, ਇਧਰੋਂ ਆਉਂਦੀ ਆ ਸਪਲਾਈ ਸਾਰੀ ਦੁੱਧ ਦੀ।
ਬਾਕੀ ਪੂਰੀ ਠੰਡੀ ਸੀਲਾ ਜਮੇ, ਜਵਾਕ ਮਰ ਜੇ ਥੱਲੇ ਲੈ ਬੈਠੀ ਬੁੱਠੀ ਆਣ ਲੈ। ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਣਾਵਟ ਹਜੇ ਬਹੁਤ ਬਣਨੀ ਲੈ,
ਤੇ ਮੇਨ ਗੱਲ ਆ ਯਾਰ, ਆ ਪੰਜਾਬ ਵਾਲੀ ਗਈ ਹਨਾ, ਹਾਂ ਪਿਓਰ ਪੰਜਾਬ ਵਾਲੀ ਆ ਗਈ।
ਜਮਾ ਪਿਓਰ।
ਇੱਥੇ ਤੋਂ ਲੈਂਥ ਲੂੰਥ ਚੈੱਕ ਕਰ ਸਕਦੇ ਹੋ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਾਕੀ ਫੇਸ ਕੁਆਲਿਟੀ ਤੁਸੀਂ ਦੇਖੋ,
ਹਾਂ, ਇਧਰਲੇ ਬੰਨੇ ਕਰਾ ਦੇ ਮੂੰਹ ਇਹਦਾ ਥੋੜਾ ਜਿਹਾ ਖੋਲ ਕੇ ਕਰ ਦੇ,
ਹਟ
ਖੋਲ ਕੇ ਕਰ ਦੇ ਇਧਰਲੇ ਬੰਨੇ ਤੇ। ਇੱਥੇ ਤੋਂ ਲੇਵਾ ਲੂਆ ਵੀ ਦੇਖ ਸਕਦੇ ਹੋ। ਇੱਕ ਵਾਰੀ ਤੁਹਾਨੂੰ ਮੈਂ ਫੇਸ ਕੁਆਲਿਟੀ ਤੇ ਵੀ ਕੈਮਰਾ ਮਾਰਦਾ
ਬਾਕੀ ਫੇਸ ਦੀ ਬਣਾਵਟ ਦੇਖੋ, ਨਿੱਕਾ ਨਿੱਕਾ ਕੰਨ, ਡੂੰਘਾ ਮੱਥਾ, ਵੱਡੀ ਅੱਖ, ਨਿੱਕਾ ਜਿਹਾ ਮੂੰਹ ਆ ਦੇਖੋ ਜਮਾ।
ਵੀ ਜਿਵੇਂ ਪੰਜਾਬ ਵਾਲੀਆਂ ਦੀ ਜੇ ਗੱਲ ਕਰ ਲਈਏ, ਅਸਲ ਪਛਾਣ ਹੁੰਦੀ ਆ ਇਹ।
ਹਾਂ, ਅਸਲ ਪਛਾਣ ਇਹਦੀ ਇਹੀ ਆ, ਪੂਰੇ
ਤੇ ਬਾਕੀ ਪੰਜਾਬ ਵਾਲੀਆਂ ਦੂਜੀਆਂ ਦੇ ਮੁਕਾਬਲੇ ਕੱਦ ਵਿੱਡ 'ਚ ਵੀ ਵੱਡੀਆਂ ਹੁੰਦੀਆਂ ਬਾਈ।
ਕੱਦ ਵਿੱਡ ਵੀ ਬਈ ਪੂਰਾ ਚੰਗਾ ਹੈ। ਬਾਕੀ ਐ ਜਿਹਦਾ ਵੇਟ ਬੂਟ ਚੰਗਾ ਹੋਊਗਾ ਦੁੱਧ ਵੀ ਉਸੇ ਨੇ ਕੱਢਣਾ।
ਜੱਸੇ ਪੈਸੇ ਕਿੰਨੇ ਲਵਾਂਗੇ ਬਾਈ ਇਹਦੇ?
ਇਹਦਾ ਬਈ ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ।
ਬਾਹਲਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਜਮਾ ਬਿਲਕੁਲ ਜਾਇਜ਼ ਰੇਟ ਕਰਨਾ, ਜਿਹੜੇ ਹਿਸਾਬ ਤੇ ਹੁਣ ਗਾਵਾਂ ਦੀ ਤੇਜ਼ੀ ਹੈ ਨਾ, ਉਸ ਹਿਸਾਬ ਤੇ ਆਪਾਂ ਜਮਾ ਮੰਦੇ ਭਾਵਾਂ ਦੇ ਵਿੱਚ ਗਾਂ ਦੇਣੀ ਹੈ।
ਹੂੰ, ਅੱਛਾ, ਮੈਂ ਤਾਂ ਡਰ ਗਿਆ ਵੀ ਮਹਾਂ ਕਿਤੇ ਵੀ ਤੇਜ਼ ਤੇਜ਼ ਭਾਜੀ ਦੇਵਾਂਗੇ ਜਿਹੜੇ ਹਿਸਾਬ ਨਾਲ ਤੇਜ਼ੀ ਆ।
ਨਹੀਂ ਨਹੀਂ ਨਹੀਂ, ਆਪਣੇ ਲਾਟਰੀ ਵਾਲਾ ਸਿਸਟਮ ਆ, ਜਿਵੇਂ ਆਪਾਂ ਪਹਿਲਾਂ ਗਾਂ ਦਿੱਤੀ ਲਾਟਰੀ ਸਿਸਟਮ 'ਚ, ਬਸ ਉਹੀ ਲਾਟਰੀ ਵਾਲੇ ਸਿਸਟਮ 'ਚ ਹੀ ਕੱਢ ਦੇਣੀ ਹੈ ਵੀ ਆਪਾਂ, ਜਮਾ ਜਾਇਜ਼ ਰੇਟ ਆ ਜਮਾ।
ਹਾਂਜੀ, ਠੀਕ ਹੈ ਗੱਲ। ਹਾਂ, ਇਹਦਾ ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਰੇਟ ਹੀ ਕਰਾਂਗੇ, ਰੇਟ ਇਹਦਾ ਕੋਈ ਫਾਲਤੂ ਨਹੀਂ ਕਰਦੇ। ਜਿੰਨੇ ਰੁਪਏ ਉੱਠਦੀ ਆ ਯਾਰ ਕਹਿੰਦਾ ਉਨੇ ਕੁ ਰੁਪਈਆਂ ਦੀ ਦੇ ਦਾਂਗੇ। ਤੇ ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਣਾ ਵੀ ਲੈਂਥ ਲੁੰਥ ਚੰਗੀ ਆ, ਕੱਦ ਵੀ ਚੰਗਾ ਤੇ ਆ ਪੰਜਾਬ ਵਾਲੀ ਗਈ ਗਰੰਟੀ ਨਾਲ। ਹਾਂ, ਇਧਰੋਂ ਲੇਵਾ ਲੂਆ ਵੀ ਦਿਖਾ ਦੀ, ਛੱਡ ਦੇ ਇਧਰੋਂ।
ਆ ਇਧਰੋਂ ਲੇਵਾ ਲੂਵਾ ਵੀ ਦਿਖਾ ਦੇ ਨੇੜੇ ਲਾ ਕੇ, ਕਿਉਂਕਿ ਝੋਲ ਝੂਲ ਬਹੁਤ ਆ, ਆਰਡਰ ਬਹੁਤ ਬਣਾਊਗੀ ਯਾਰ, ਅੱਗੇ ਪਿੱਛੇ ਦਾ ਆਰਡਰ ਬਣਾਊਗੀ।
ਪੂਰਾ ਵੀ ਖੁੱਲਾ ਲੇਵਾ ਬਣਾਊਗੀ।
ਹਾਂ, ਇਧਰ ਅਗਲੇ ਬੰਨੇ ਵੀ ਆਰਡਰ ਪੂਰਾ ਬਣਾਊ ਤੇ ਅਗਲੇ ਬੰਨੇ ਵੀ ਲਿਜਾਊ ਪੂਰਾ ਤੇ ਪਛਾਣ ਵੀ ਬਣਾਊਗੀ, ਅੱਗੇ ਪਿੱਛੇ ਦਾ ਆਰਡਰ ਬਣਾਊ।
ਲੈ ਪੂਰਾ ਫੁੱਲ ਬਰੀਕ ਬਰੀਕ ਬੇਂਸ ਬਹੁਤ ਚੰਗੀਆਂ ਨੇਗੀਆਂ, ਇਸੇ ਇਹਨਾਂ ਨੇ ਦੁੱਧ ਕੱਢਣਾ।
ਹਾਂ, ਤੇ ਬਾਕੀ ਰੇਟ ਬਾਈ ਕਹਿੰਦਾ ਯਾਰ ਇਹਦਾ ਫੋਨ ਤੇ ਉਹਨਾਂ ਕੀ ਕਰ ਲਾਂਗੇ ਜਿੰਨੇ ਕੁ ਰੁਪਏ ਇਹ ਓਟਦੀ ਆ। ਤੇ ਇੱਕ ਵਾਰੀ ਝੋਟੀ ਤੇ ਹੋਰ ਮਾਰ ਦੇ ਕੈਮਰਾ ਇਧਰੋਂ, ਝੋਟੀ ਇੱਕ ਵਾਰੀ ਹੋਰ ਦਿਖਾ ਦੇ। ਝੋਟੀ ਦਾ ਕਿੰਨਾ ਦੱਸਿਆ ਜਿਸੇ ਆਪਾਂ?
ਪਚਾਸੀ ਦੇ ਦੇਂਗੇ ਬਈ ਆਪਾਂ।
ਝੋਟੀ ਪਚਾਸੀ ਹਜ਼ਾਰ ਦੀ ਦੇ ਦਾਂਗੇ, ਬਾਰਾਂ ਕਿਲੋ ਇਸ ਟਾਈਮ ਰੈਡੀ ਦਾ, ਨਾਲ ਇਹਦੇ ਕੱਟੀ ਆ, ਸੂਆ ਪਹਿਲਾ, ਦੰਦਾਂ 'ਚ ਹੈਗੀ ਆ ਦੋ ਦੰਦ, ਚੌਕ ਦੇ ਦੰਦ, ਜਿਵੇਂ ਬਾਈ ਨੇ ਦੱਸਿਆ ਵੀ ਹਲੇ ਇਹ ਚੱਕਦੀ ਆ।
ਇਹ ਆਈ ਵੀ ਹਰਿਆਣੇ ਦੇ ਵਿੱਚੋਂ ਹੀ, ਆਪਾਂ ਕੱਟੀ ਲਈ ਸੀ ਹਰਿਆਣੇ ਚੋਂ ਇਹ।
ਠੀਕ ਆ ਗੱਲ।
ਹਾਂ, ਪਿਓਰ ਹਰਿਆਣੇ ਦੀ ਕੱਟੀ ਹੈ ਇਹ।
ਹੁਣ ਪੈਸੇ ਕਿੰਨੇ ਲਵਾਂਗੇ ਇਹਦੇ?
ਆ ਪਚਾਸੀ ਦੇ ਵਿੱਚ।
ਆਪਣਾ ਪੈਸੇ ਆ ਗਿਆ, ਸੌਰੀ, ਨੰਬਰ
ਨੰਬਰ ਆਪਣਾ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ ਤੇ ਦੂਸਰਾ ਨੰਬਰ ਹੈਗਾ ਆਪਣਾ ਬਿਆਸੀ ਅੱਠ ਉਣੰਜਾ ਪਚਵੰਜਾ ਦੋ ਬਹੱਤਰ।
ਬਿਆਸੀ ਅੱਠ ਸੌ ਉਣੰਜਾ ਪਚਵੰਜਾ ਦੋ ਸੌ ਬਹੱਤਰ ਆ ਨੰਬਰ ਸੱਜਣੋ ਦੋਨੇ ਬਾਈ ਦੇ ਸਕਰੀਨ ਤੇ ਲਾ ਦੂੰਗਾ।
ਹਾਂ, ਇਹ ਆਪਣਾ ਦੂਸਰਾ ਨੰਬਰ ਹੈ।
ਇਹਨਾਂ ਦੋਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਿੰਡ ਕਾਨੇ ਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਬਾਈ ਤੋਂ ਖਰੀਦ ਕੇ ਲਿਜਾ ਸਕਦੇ ਹੋ।
ਹਾਂਜੀ।
ਧੰਨਵਾਦ ਜੀ।